ਜਿੰਦਾਬਾ ਬਿਜਲੀ ਪਾਰਲੇ ਦਾ ਜਿੰਦਾਬਾ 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 ਅੱਗੇ ਲੱਗਿਆ ਚੁੱਕਿਆ ਕੱਟੀਆਂ ਕੱਟੀਆਂ ਕਰੋ ਕੱਟ ਕਰੋ ਕੱਟ ਕਰੋ ਕੱਟ ਕਰੋ ਕੱਟ ਕਰੋ ਕੱਟ ਕਰੋ ਜਿੰਦਾਬਾ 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 ਮਾਰਕ ਲੱਗਣ ਨੂੰ ਰੱਦ ਕਰੋ ਰੱਦ ਕਰੋ ਰੱਦ ਕਰੋ ਪਾਣੀ ਦੇ ਲਾਈਆਂ ਨੂੰ ਰੱਦ ਕਰੋ ਰੱਦ ਕਰੋ ਰੱਦ ਕਰੋ ਬਿਜਲੀ ਪਾਰਲੇ ਦਾ ਜਿੰਦਾਬਾ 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 ਮੁਰਦਾਬਾ ਮੁਰਦਾਬਾ ਮੁਰਦਾਬਾ

24 ਤਰੀਕ ਨੂੰ ਅਸੀਂ ਜੋ ਧਰਨਾ ਦਿੱਤਾ ਸੀ ਇਹ ਸਰਕਲ ਸੰਗਰੂਰ ਦੇ ਵਿੱਚ ਉਹਦੇ ਨਾਲ ਨਾਲ ਅਸੀਂ ਨੇ ਇੱਕ ਡੀਸੀ ਦਫ਼ਤਰ ਵੱਲ ਇੱਕ ਰੋਸ ਮਾਰਚ ਜਾ ਕਰਨਾ ਸੀ ਤੇ ਇੱਥੇ ਆ ਕੇ ਧਰਨਾ ਦੇਣਾ ਸੀਗਾ ਉਹਦੇ ਸਬੰਧ ਦੇ ਵਿੱਚ ਉਸ ਸਮੇਂ ਦੀ ਸੀਆਈਡੀ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਏਡੀਸੀ ਸਾਹਿਬ ਦੀ ਮੀਟਿੰਗ ਕਰਵਾਈ ਸੀ ਜਦੋਂ ਕਿ ਸਾਡੀ ਮੰਗ ਸੀ ਕਿ ਸਾਡੀ ਮੀਟਿੰਗ ਡੀਸੀ ਸਾਹਿਬ ਨਾਲ ਕਰਵਾਈ ਜਾਵੇ ਪਰ ਮਾਂ ਜੋ ਏਡੀਸੀ ਸਾਹਿਬ ਕਹਿੰਦੇ ਵੀ ਮੈਂ ਡੀਸੀ ਸਾਹਿਬ ਦੀ ਪਰਮਿਸ਼ਨ ਲੈ ਕੇ ਹੀ ਆਇਆ ਮੈਂ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਔਰ ਜੋ ਤੁਹਾਡੇ ਨਾਲ ਕਮਿਟਮੈਂਟ ਕਰੂੰਗਾ ਮੈਂ ਪੂਰੀ ਕਰੂੰਗਾ ਉਸ ਤੋਂ ਬਾਅਦ ਉਹਨਾਂ ਨੇ ਮੀਟਿੰਗ ਸਾਡੇ ਬੜੇ ਸਖਾਵੇਂ ਮਾਹੌਲ ਦੇ ਵਿੱਚ ਹੋਈ ਤੇ ਅਸੀਂ ਕਿਹਾ ਵੀ ਜਿਹੜੇ ਸਾਡੇ ਸਾਥੀਆਂ ਤੇ ਪਿਛਲੇ ਸਮੇਂ ਇਹਦੇ ਵਿੱਚ ਪਰਚੇ ਦਰਜ ਕੀਤੇ ਆ ਡਿਊਟੀ ਨਾ ਕਰਨ ਸੰਬੰਧੀ ਜਿਹੜੀ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਸੰਬੰਧੀ ਤੇ ਉਹ ਕਹਿੰਦੇ ਬਿਲਕੁਲ ਉਹ 10 ਪਰਚੇ ਆ ਅਸੀਂ ਉਹਦੇ ਤੇ ਕਰ ਰਹੇ ਆ ਉਹ ਕੈਂਸਲ ਹੋ ਜਾਣਗੇ ਕੋਈ ਪ੍ਰਵਾਹ ਨਹੀਂ ਉਹਦੀ ਉਹ ਤੁਸੀਂ ਬੇਫਿਕਰ ਰਹੋ ਅਗਲੀ ਗੱਲ ਦੱਸੋ ਤੇ ਅਗਲੀ ਗੱਲ ਜਦੋਂ ਉਹਨਾਂ ਨੇ ਪੁੱਛੀ ਤਾਂ ਅਸੀਂ ਕਿਹਾ ਕਿ ਜਿਹੜੀਆਂ ਸਾਡੇ ਟੈਕਨੀਕਲ ਸਟਾਫ ਦੀਆਂ ਡਿਊਟੀਆਂ ਤੇ ਕਲੈਰੀਕਲ ਸਟਾਫ ਦੀਆਂ ਡਿਊਟੀਆਂ ਲਾਈਆਂ ਨੇ ਇਹ ਕਿਰਪਾ ਕਰਕੇ ਕੱਟੀਆਂ ਜਾਣ ਕਿਉਂਕਿ ਸਾਡੇ ਲਵੇ 50% ਸਟਾਫ ਵੀ ਸਰਕਲ ਸੰਗਰੂੜ ਦੇ ਵਿੱਚ ਹੈ ਨਹੀਂ ਔਰ ਜ਼ਰੂਰੀ ਸੁਭਾਵਾਂ ਦੇ ਵਿੱਚ ਆ बीएस ਲਈ ਸਾਨੂੰ ਬਹੁਤ ਔਖਾ ਤੇ ਇਸ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਟੈਕਨੀਕਲ ਕਰਮੀਆਂ ਜਿਹੜੇ ਉਹਨਾਂ ਦੀ ਸਾਰਿਆਂ ਦੀ ਡਿਊਟੀ ਕੱਟ ਦਿੰਨਾ ਮੈਂ ਪਰ ਕਲੈਰੀਕਲ ਦਾ ਜਿਹੜਾ ਮੈਂ ਤੁਹਾਡੇ ਨਾਲ ਬਟਬਟ ਨਹੀਂ ਕਰਦਾ ਕਲੈਰੀਕਲ ਦੀ ਡਿਊਟੀ ਨਹੀਂ ਕੱਟੀ ਜਾ ਸਕਦੀ ਪਰ ਇਸ ਤੇ ਅਸੀਂ ਫਿਰ ਵੀ ਜ਼ੋਰ ਦੇ ਕੇ ਕਿਹਾ ਕਿ ਸਾਡੇ ਲਈ ਕਲਰਕ ਵੀ ਬਹੁਤ ਘਟਨੇ ਉਹਨਾਂ ਦੀ ਵੀ ਡਿਊਟੀ ਕੱਟੀ ਹੈ ਪਰ ਕਿਤੇ ਨਾ ਕਿਤੇ ਸਹਿਮਤੀ ਬਣ ਗਈ ਚਲੋ ਠੀਕ ਹੈ ਜੋ ਪਹਿਲਾਂ ਡਿਊਟੀਆਂ ਲੱਗੀਆਂ ਨੇ ਉਹ ਕੱਟੀਆਂ ਨਹੀਂ ਜਾਣਗੀਆਂ ਟੈਕਨੀਕਲ ਕੰਮਿਆਂ ਦੀਆਂ ਡਿਊਟੀਆਂ ਕੱਟ ਦੇਵਾਂਗੇ ਪਰ ਅਗਲੀ ਕਿਸੇ ਵੀ ਬਿਜਲੀ ਕਰਮਚਾਰੀ ਦੀ ਯੂਟੀ ਨਹੀਂ ਲਗਾਈ ਜਾਊਗੀ ਉਹਦੇ ਸਬੰਧ ਵਿੱਚ ਕੱਲ ਫੇਰ ਇੱਕ ਐਸਡੀਐਮ ਸੰਗਰੂਰ ਨੇ ਇੱਕ ਹੋਰ ਆਰਡਰ ਕੱਢਿਆ ਉਹਦੇ ਵਿੱਚ ਇੱਕ ਸਹਾਇਕ ਲਾਇਰਮੈਨ ਇੱਕ ਲਾਈਨਮੈਨ ਤੇ ਇੱਕ ਸਾਡੇ ਕਲਰਕ ਦੀ ਡਿਊਟੀ ਲੱਗੀ ਹੈ ਉਹਦੇ ਸਬੰਧ ਚਰਚਾ ਅੱਜ ਸੀ ਮਾ ਜੋ ਕਿ ਏਡੀਸੀ ਸਾਹਿਬ ਨੂੰ ਮਿਲਣ ਆਏ ਸੀ ਅਸੀਂ ਸਵੇਰ ਦੇ 9:30 ਵਜੇ ਤੇ ਬੈਠੇ ਹਾਂ ਔਰ ਲਗਾਤਾਰ ਸੀ ਜਿਹੜੇ ਬਾਹਰ ਉਹਨਾਂ ਦਾ ਸੇਵਾਦਾਰ ਬੈਠਾ ਉਹਨੂੰ ਕਿਹਾ ਕਿ ਜਥੇਬੰਦੀਆਂ ਦਾ ਵਫਤਾ ਆਇਆ ਮਿਲਣ ਲਈ ਪਰ ਉਹਨਾਂ ਨੇ ਸਾਨੂੰ ਮਿਲਣ ਤੱਕ ਦਾ ਸਮਾਂ ਨਹੀਂ ਦਿੱਤਾ ਜੇ ਕਿਤੇ ਹੁਣ ਉਹ ਬਾਹਰ ਨਿਕਲੇ ਤਾਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਬਸ ਤੋਂ ਬਾਹਰ ਹੈ ਜਦੋਂ ਕਿ ਇਹ ਖਾਸਾ ਸੀ ਉਸ ਦਿਨ ਮੀਟ ਕਿ ਸਾਡੇ ਕਾਗੂ ਨੇ ਕਿਹਾ ਸੀ ਕਿ ਸਾਨੂੰ ਇੱਥੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਾਉਣ ਵਾਸਤੇ ਡੀਸੀ ਸਾਹਿਬ ਨਾਲ ਮੀਟਿੰਗ ਕਰਾਉਣ ਵਾਸਤੇ ਲਿਆਂਦਾ ਗਿਆ ਸਰ ਤੁਸੀਂ ਉਹ ਕਹਿੰਦੇ ਨਹੀਂ ਮੈਂ ਕੰਪੀਟੇਟਾਂ ਜੋ ਮੈਂ ਤੁਹਾਡੇ ਨਾਲ ਵਾਦਾ ਕਰੂੰਗਾ ਉਹ ਪੂਰਾ ਕਰੂੰਗਾ ਪਰ ਅੱਜ ਵਾਦਾ ਖਲਾਫੀ ਹੋਈ ਹੈ ਇਸ ਦੇ ਰੋਸ ਵਜੋਂ ਅਸੀਂ ਤੁਹਾਡੇ ਮਾਧਮ ਰਾਹੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਿਹੜੀਆਂ ਸਾਡੀਆਂ ਲੱਗੀਆਂ ਡਿਊਟੀਆਂ ਨੇ ਉਹ ਕੱਟੀਆਂ ਜਾਣ ਜੋ ਸਾਡੇ ਦੇ ਪਰਚੇ ਹੋਏ ਆ ਉਹ ਰੱਦ ਕੀਤੇ ਜਾਣ ਨਹੀਂ ਅਸੀਂ ਸੰਘਰਸ਼ ਦੇ ਰਾਹ ਤੇ ਜਾਵਾਂਗੇ ਜਾਵਾਂਗੇ ਕਿਉਂਕਿ ਸਾਡੇ ਨਾਲ ਵਾਦਾ ਖਲਾਫੀ ਹੋਈ ਹੈ हां सर ਕੀ ਨਾਮ ਹੈ ਬੜਾ ਕੁਲਵਿੰਦਰ ਸਿੰਘ ਜੀ ਮੇਰਾ ਨਾਮ ਕੀ ਕਹਿਣਾ ਚਾਹੋਗੇ ਅੱਜ ਸਰ ਅਸੀਂ ਇਹਨਾਂ ਨੂੰ ਮਿਲਣ ਵਾਸਤੇ ਆਏ ਸੀ ਐਡੀਸੀ ਸਾਹਿਬ ਨੂੰ ਜੋ ਪਿਛਲੇ ਦਿਨ ਇਹ ਸਾਡੇ ਨਾਲ ਇੱਕ ਸਹਿਮਤੀ ਹੋਈ ਸੀ ਮੀਟਿੰਗ ਦੇ ਵਿੱਚ ਸਹਿਮਤੀ ਹੋਈ ਸੀ ਕਿ ਵੀ ਜਿਹੜੇ ਤੁਹਾਡੇ ਕਲੈਰੀਕਲ ਟੈਕਨੀਕਲ ਸਟਾਫ ਦੀਆਂ ਜਿਹੜੀਆਂ ਡਿਊਟੀਆਂ ਨੇਗੀਆਂ ਉਹ ਕੱਟ ਦਿੱਤੀਆਂ ਜਾਣਗੀਆਂ ਪਰੰਤੂ ਅੱਜ ਸਵੇਰ ਤੋਂ ਅਸੀਂ 9:00 ਵਜੇ ਤੋਂ ਵੇਟ ਕਰਦੇ ਆਂਗੇ ਇਹਨਾਂ ਦੀ ਇਹਨਾਂ ਨੇ 12:00 ਵਜੇ ਸਾਨੂੰ ਮੈਸੇਜ ਲਾਤਾ ਵੀ ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰ ਲਓ ਮੇਰੇ ਵੱਸ ਦੀ ਗੱਲ ਨਹੀਂ ਜੋ ਕਿ ਅਸੀਂ ਉਸ ਦਿਨ ਵੀ ਖਾਸ ਤਸਾਰ ਕੀਤਾ ਸੀਗਾ ਵੀ ਜਿਹੜਾ ਸਾਨੂੰ ਡੀਸੀ ਸਾਹਿਬ ਨਾਲ ਮੀਟਿੰਗ ਕਰਾਓ ਪਰੰਤੂ ਇਹਨਾਂ ਵੱਲੋਂ ਇਹ ਕਿਹਾ ਗਿਆ ਸੀ ਜਿਉ ਜੋ ਮੈਂ ਕੰਪੀਟੈਂਟ ਆ ਮੈਂ ਗੱਲ ਕਰਕੇ ਡੀਸੀ ਸਾਹਿਬ ਨਾਲ ਵੀ ਜੋ ਤੁਹਾਡਾ ਵਾਦਾ ਹੋਊਗਾ ਅਸੀਂ ਉਹ ਪੂਰਾ ਕਰਾਂਗੇ ਪਰੰਤੂ ਉਹ ਵਾਦਾ ਖਿਲਾਫੀ ਹੋਈ ਆ ਇਸ ਜਿਸ ਨੂੰ ਅਸੀਂ ਪੂਰੀ ਕਿਵਿਰਤਨਾ ਵਿਚਾਰਦੇ ਹੋਏ ਅਸੀਂ ਅਗਲੇ ਸੰਘਰਸ਼ 'ਚ ਜਾਣ ਵਾਸਤੇ ਅਸੀਂ ਤਿਆਰ ਆ ਜੇਕਰ ਸਾਡੇ ਮੁਲਾਜ਼ਮਾਂ ਦੀਆਂ ਡਿਊਟੀਆਂ ਨਾ ਕੱਟੀਆਂ ਗਈਆਂ ਤੇ ਜਿਹੜੇ ਪਰਚੇ ਦਿੱਤੇ ਗਏ ਨੇ ਉਹ ਰੱਤ ਨਾ ਕੀਤੇ ਗਏ ਅਸੀਂ ਵਰਕ ਟੂ ਰੂਲ ਸਾਡਾ ਪਹਿਲਾ ਪ੍ਰੋਗਰਾਮ ਦਿੱਤਾ ਹੋਇਆ ਚੱਲ ਰਿਹਾ ਹੈ ਅਸੀਂ ਅਗਲਾ ਸਮੂਹਕ ਛੁੱਟੀ ਦਾ ਪ੍ਰੋਗਰਾਮ ਵੀ ਅ ਅਗਲ ਸਮੂਚਕ ਤੇ ਵੀ ਜਾਵਾਂਗੇ ਤਾਂ ਜੋ ਪ੍ਰਸ਼ਾਸਨ ਨੇ ਸਾਡੇ ਨਾਲ वादा ਕੀਤਾਗਾ ਉਹ ਵਾਦੇ ਨੂੰ ਇਹ ਪੂਰਾ ਕਰਨ ਨਹੀਂ ਅਸੀਂ ਆਪਣਾ ਸੰਘਰਸ਼ ਪਰਮ ਦੇਵਾਂਗੇ